ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਭਾਖੜਾ ਡੈਮ ਦੇ ਵਿੱਚੋਂ ਮੁੜ ਪਾਣੀ ਛੱਡਿਆ ਜਾਣਾ ਹੈ, ਤਾਂ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਣਾ ਹੈ। ਪਰ ਇਸ ਦੇ ਵਿਚਾਲੇ ਇਹ ਵੀ ਸਵਾਲ ਹੈ ਕਿ ਇਹ ਪੰਜਾਬ ਦੇ ਲਈ ਮੁੜ ਕੀ ਖਤਰੇ ਦੀ ਘੰਟੀ ਹੈ, ਕਿਉਂਕਿ ਪਹਿਲਾਂ ਜਦੋਂ ਪਾਣੀ ਛੱਡਿਆ ਗਿਆ ਤਾਂ ਹਾਲਾਤ ਨਾਲ ਸਾਰੇ ਵਾਕਿਫ ਹੀ ਨੇ ਕਿ ਕਿੰਜ ਹੜ੍ਹਾਂ ਨੇ ਜਿਹੜੀ ਤਬਾਹੀ ਹੈ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਚਾਈ। ਹਾਲਾਂਕਿ ਬਹੁਤ ਜਿਹੜੇ ਪਿੰਡ ਨੇ ਉਹ ਪ੍ਰਭਾਵਿਤ ਹੋਏ, ਪੰਜਾਬ ਦੇ ਸਾਰੇ ਜ਼ਿਲ੍ਹੇ ਦੇ ਜਿਹੜੇ ਪਿੰਡ ਨੇ ਉਹ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਔਰ ਦੇਖਿਆ ਗਿਆ ਕਿ ਕਿੰਜ ਅਜੇ ਵੀ ਕਈ ਕਈ ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਪਰ ਇਸ ਦੇ ਨਾਲ ਵੱਡੀ ਖਬਰ ਇਹ ਵੀ ਸਾਂਝੀ ਕਰ ਦਈਏ ਕਿ ਤਿੰਨ ਦਿਨ ਦੇ ਲਈ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਤਾਂ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ, ਬਾਰਾਂ, ਤੇਰਾਂ ਅਤੇ ਚੌਦਾਂ ਸਤੰਬਰ ਨੂੰ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਤਾਂ ਇਸ ਵਿਚਾਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਭਾਖੜਾ ਡੈਮ ਦੇ ਵਿੱਚੋਂ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਣਾ ਹੈ। ਇਹ ਇੱਕ ਪਾਸੇ ਦੀ ਜਾਣਕਾਰੀ ਹੈ, ਪਰ ਦੂਜੇ ਪਾਸੇ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਕਿ ਮੌਸਮ ਵਿਭਾਗ ਨੇ ਭਾਰੀ ਮੀਂਹ ਨੂੰ ਲੈ ਕੇ ਬਾਰਾਂ, ਤੇਰਾਂ ਤੇ ਚੌਦਾਂ ਸਤੰਬਰ ਨੂੰ ਲੈ ਕੇ ਜਿਹੜਾ ਹੈ ਉਹ ਚੇਤਾਵਨੀ ਜਾਰੀ ਕਰ ਦਿੱਤੀ ਹੈ। ਤਿੰਨ ਦਿਨ ਭਾਰੀ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਹੈ ਉਹ ਜਤਾਈ ਜਾ ਰਹੀ ਹੈ। ਹਾਲਾਂਕਿ ਇਸ ਸਬੰਧ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ। ਉਹਨਾਂ ਨੇ ਕੀ ਜਾਣਕਾਰੀ ਦਿੱਤੀ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਇਸ ਵਕਤ ਦੀ ਵੱਡੀ ਖਬਰ ਇਹ ਹੈ ਕਿ ਭਾਖੜਾ ਡੈਮ ਦੇ ਵਿੱਚੋਂ ਮੁੜ ਪੰਜ ਹਜ਼ਾਰ ਕਿਊਸਿਕ ਪਾਣੀ ਜਿਹੜਾ ਛੱਡਿਆ ਜਾਣਾ ਹੈ। ਹਾਲਾਂਕਿ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਫਾਈਲ ਸ਼ੋਟ ਨੇ, ਪਹਿਲਾਂ ਦੀਆਂ ਤਸਵੀਰਾਂ ਨੇ, ਪਰ ਜਾਣਕਾਰੀ ਤਾਜ਼ਾ ਹੈ ਕਿ ਪੰਜ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾਣਾ ਹੈ। ਤਾਂ ਭਾਖੜਾ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾਣਾ ਹੈ ਔਰ ਉਸ ਤੋਂ ਬਾਅਦ ਦੇਖਿਆ ਜਾਵੇਗਾ ਕਿ ਕਿੰਜ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਕਿਸ ਤਰ੍ਹਾਂ ਵੱਧਦਾ ਹੈ, ਕਿਉਂਕਿ ਇਹ ਵੀ ਦੇਖਿਆ ਗਿਆ ਕਿ ਜਦੋਂ ਭਾਖੜਾ ਡੈਮ ਦੇ ਵਿੱਚੋਂ, ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਿਆ ਗਿਆ, ਰਣਜੀਤ ਸਾਗਰ ਦੇ ਵਿੱਚੋਂ ਪਾਣੀ ਛੱਡਿਆ ਗਿਆ, ਤਾਂ ਕਿੰਜ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ। ਭਾਵੇਂ ਰਾਵੀ ਦਾ ਜ਼ਿਕਰ ਕਰ ਲਈਏ, ਸਤਲੁਜ ਦਾ ਜ਼ਿਕਰ ਕਰ ਲਈਏ, ਬਿਆਸ ਦਰਿਆ ਦਾ ਜ਼ਿਕਰ ਕਰ ਲਈਏ ਜਾਂ ਹਰੀਕੇ ਪੱਤਨ ਦਾ ਜ਼ਿਕਰ ਕਰ ਲਈਏ, ਤਾਂ ਕਿੰਜ ਪਾਣੀ ਵਧਿਆ ਔਰ ਉਸ ਤੋਂ ਬਾਅਦ ਇਸ ਦੇ ਨੇੜਲੇ ਪਿੰਡਾਂ ਦੇ ਵਿੱਚ ਹੜ੍ਹਾਂ ਦੇ ਪਾਣੀ ਦੀ ਮਾਰ ਪਈ, ਵੱਡਾ ਨੁਕਸਾਨ ਹੋਇਆ, ਕਈ ਹਜ਼ਾਰ ਏਕੜ ਫਸਲ ਜਿਹੜੀ ਹੈ ਉਹ ਨੁਕਸਾਨੀ ਗਈ। ਹੁਣ ਤੱਕ ਪੰਜਾਹ ਤੋਂ ਵੱਧ ਲੋਕਾਂ ਦੀ ਮੌਤ ਜਿਹੜੀ ਹੈ ਹੜ੍ਹਾਂ ਕਾਰਨ ਹੋਈ ਹੈ, ਕਈ ਲਾਪਤਾ ਵੀ ਹੋਏ। ਪਰ ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਖੜਾ ਡੈਮ ਦੇ ਵਿੱਚੋਂ ਮੁੜ ਪਾਣੀ ਛੱਡਿਆ ਜਾਣਾ ਹੈ। ਕੀ ਇਹ ਮੁੜ ਪੰਜਾਬ ਦੇ ਲਈ ਖਤਰੇ ਦੀ ਘੰਟੀ ਹੈ? ਕਿਉਂਕਿ ਜਿੱਥੇ ਇੱਕ ਪਾਸੇ ਮੰਤਰੀ ਹਰਜੋਤ ਬੈਂਸ ਨੇ ਜਾਣਕਾਰੀ ਦਿੱਤੀ ਕਿ ਭਾਰੀ ਮੀਂਹ ਪਵੇਗਾ, ਤਿੰਨ ਦਿਨ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ, ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੈ ਔਰ ਦੱਸ ਦਈਏ ਕਿ ਭਾਖੜਾ ਡੈਮ ਦੇ ਵਿੱਚੋਂ ਪੰਜ ਹਜ਼ਾਰ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾਣਾ ਹੈ। ਤਾਂ ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕੀ ਜਾਣਕਾਰੀ ਦਿੱਤੀ ਹੈ ਤੁਹਾਨੂੰ ਸੁਣਾਉਂਦੇ ਹਾਂ।
ਮਿਤੀ ਗਿਆਰਾਂ ਸਤੰਬਰ, ਸਮਾਂ ਸਵੇਰ ਦੇ ਸਾਢੇ ਗਿਆਰਾਂ ਵਜੇ। ਆਪ ਜੀ ਨੂੰ ਇੱਕ ਜ਼ਰੂਰੀ ਜਾਣਕਾਰੀ ਇਹ ਦੇਣੀ ਹੈ ਕਿ ਡੈਮ ਦਾ ਲੈਵਲ ਘਟ ਰਿਹਾ, ਪਰ ਆਈਐਮਡੀ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਅਗਲੇ ਕੁਝ ਦਿਨ ਹੈਵੀ ਰੇਨ ਅਲਰਟ ਆਇਆ ਹੈ ਤੇ ਇਸ ਵਕਤ ਜਿਹੜਾ ਰੇਨ ਅਲਰਟ ਉਹ ਜਿਹੜਾ ਹੈ ਜਿਹੜਾ ਉਹ ਯੂਪੀ ਦੇ ਕੋਲ ਜਿਹੜੇ ਬੱਦਲ ਆ ਚੁੱਕੇ ਨੇ ਤੇ ਉਹ ਇੱਕ ਅੱਧੇ ਦਿਨ ਦੇ ਵਿੱਚ ਪੰਜਾਬ ਤੇ ਹਿਮਾਚਲ ਐਂਟਰ ਕਰਨਗੇ। ਇਸ ਨੂੰ ਦੇਖਦੇ ਹੋਏ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਨੂੰ ਜਿਹੜਾ ਹੈ ਬਰਸਾਤ, ਭਾਰੀ ਬਰਸਾਤ ਦੀ ਚੇਤਾਵਨੀ ਉਹਨਾਂ ਵੱਲੋਂ ਜਾਰੀ ਕੀਤੀ ਹੋਈ ਗਈ ਹੈ। ਇਸ ਨੂੰ ਦੇਖਦੇ ਹੋਏ ਪੰਜ ਹਜ਼ਾਰ ਕਿਊਸਿਕ ਪਾਣੀ ਅਸੀਂ ਜਿਹੜਾ ਹੈ ਬੀਬੀਐਮਬੀ ਡੈਮ 'ਚੋਂ ਹੋਰ ਵਧਾ ਰਹੀ ਹੈ ਡਾਊਨਸਟ੍ਰੀਮ, ਤਾਂ ਕਿ ਜਿਹੜਾ ਲੈਵਲ ਹੋਰ ਘਟ ਸਕੇ ਤੇ ਖੁਦਾ ਨਾ ਖਾਸਤਾ ਅਗਰ ਬਹੁਤ ਜ਼ਿਆਦਾ ਬਰਸਾਤ ਪੈਂਦੀ ਹੈ ਤਾਂ ਆਪਣੇ ਕੋਲ ਜਿਹੜਾ ਹੈ ਆਪਾਂ ਨੂੰ ਕੋਈ ਵੀ ਇੱਦਾਂ ਦੀ ਜਿਹੜਾ ਹੈ ਸਿਚੁਏਸ਼ਨ ਦਾ ਸਾਹਮਣਾ ਨਾ ਕਰਨਾ ਜਿਹਦੇ 'ਚ ਇੱਕਦਮ ਬਹੁਤ ਜ਼ਿਆਦਾ ਪਾਣੀ ਛੱਡਣਾ ਪਵੇ, ਜਿਵੇਂ ਪਹਿਲਾਂ ਪੌਂਗ ਡੈਮ 'ਚ ਹੋਇਆ ਤੇ ਬਾਕੀ ਡੈਮਾਂ ਤੇ ਹੋਇਆ। ਹੁਣ ਤੱਕ ਅਸੀਂ ਭਾਖੜੇ ਦੇ ਉੱਤੇ ਜਿਹੜਾ ਹੈ ਭਾਖੜੇ ਡੈਮ ਤੋਂ ਕੰਟਰੋਲ ਰਿਹਾ, ਪ੍ਰਮਾਤਮਾ ਦੀ ਬਹੁਤ ਕਿਰਪਾ ਰਹੀ ਹੈ। ਤਾਂ ਉਸ ਨੂੰ ਦੇਖਦੇ ਹੋਏ ਪੰਜ ਹਜ਼ਾਰ ਕਿਊਸਿਕ ਪਾਣੀ ਫਿਰ ਵਧਾ ਰਹੇ ਹਾਂ ਤੇ ਇਹ ਪਾਣੀ ਫਿਰ ਜਿਵੇਂ ਪਿਛਲੀ ਵਾਰੀ ਕੰਟਰੋਲਡ ਰਿਲੀਜ਼ਸ ਸੀ, ਇੱਕ ਹਜ਼ਾਰ ਕਿਊਸਿਕ ਹੁਣੀ ਵਧਾਇਆ, ਘੰਟੇ ਤੱਕ ਦੋ ਹਜ਼ਾਰ ਕਿਊਸਿਕ, ਇਹਨੂੰ ਅਗਲੇ ਤਿੰਨ ਚਾਰ ਘੰਟਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਵਧਾਵਾਂਗੇ। ਇਸ ਨੂੰ ਦੇਖਦੇ ਹੋਏ ਜਿਹੜੇ ਅਸੀਂ ਰਸਤੇ ਰਿਸਟੋਰ ਕੀਤੇ ਉਹਨਾਂ ਦੇ ਹੁਣੀ ਐਡਵਾਂਸ ਕੰਮ ਉੱਥੇ ਬੋਰੀਆਂ ਲਾ ਕੇ, ਤਾਂ ਕਿ ਇਸ ਵਾਰੀ ਸਾਡੇ ਬੇਲਿਆਂ ਦਾ ਰਾਹ ਨਾ ਜਿਹੜਾ ਹੈ ਟੁੱਟੇ, ਜਿਹੜੀ ਆਵਾਜਾਈ ਚਲਾਈ ਹੈ ਉਸ ਦੇ ਉੱਤੇ ਵੀ ਦੁਬਾਰਾ ਟੀਮਾਂ ਲਾ ਦਿੱਤੀਆਂ ਤੇ ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ। ਤੇ ਇਹ ਵੀਡੀਓ ਆਪ ਜੀ ਨੂੰ ਦੱਸਣ ਦਾ ਜਿਹੜਾ ਮਕਸਦ ਹੀ ਇਹ ਹੈ ਕਿ ਉਸੇ ਹਿਸਾਬ ਨਾਲ ਆਪਣੇ ਜਿਹੜੇ ਆਪਰੇਸ਼ਨ ਰਾਹਤ ਚੱਲ ਰਿਹਾ, ਸਾਡੀ ਟੀਮਾਂ ਲੱਗੀਆਂ ਹੋਈਆਂ, ਉਹ ਹਜੇ ਵੀ ਜਿਹੜਾ ਹੈ ਮੈਂ ਦੇਖ ਰਿਹਾ ਸਾਡੇ ਸਾਰੇ ਨੌਜਵਾਨਾਂ ਨੇ ਇੱਕ ਦੋ ਦਿਨ ਦੀ ਰੈਸਟ ਵੀ ਲਈ ਜਿਹੜੀ ਲਗਾਤਾਰ ਲੱਗੇ, ਪਰ ਅਗਲੇ ਤਿੰਨ ਚਾਰ ਦਿਨ ਫਿਰ ਸਾਨੂੰ ਜਿਹੜਾ ਹੈ ਅਲਰਟ ਰਹਿਣਾ ਪਊਗਾ। ਪ੍ਰਮਾਤਮਾ ਕੁਦਰਤ ਸਦਾ ਇਮਤਿਹਾਨ ਲੈ ਰਹੀ ਹੈ। ਬਾਕੀ ਜਿਵੇਂ ਹੁਣ ਤੱਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਡੇ ਇਲਾਕੇ ਤੇ, ਇੱਦਾਂ ਹੀ ਗੁਰੂ ਸਾਹਿਬ ਕਿਰਪਾ ਰੱਖਣਗੇ। ਦੂਜਾ ਜਿਹੜਾ ਇਹ ਹੈ ਕਿ ਸਵੇਰੇ ਡਿਪਟੀ ਕਮਿਸ਼ਨਰ ਸਾਹਿਬਾਨ ਨਾਲ ਮੀਟਿੰਗ ਕਰਕੇ ਪੰਜਾਹ ਪਰਸੈਂਟ ਤੋਂ ਵੱਧ ਗਿਰਦਾਵਰੀਆਂ ਅਸੀਂ ਆਪਣੇ ਇਲਾਕੇ 'ਚ ਕੰਪਲੀਟ ਵੀ ਕਰਵਾ ਲਈਆਂ। ਰਾਹਤ ਦੇ ਕੰਮ ਜਿਹੜੇ ਦਿਨ ਰਾਤ ਚੱਲ ਰਹੇ ਆ ਤੇ ਅੱਜ ਜਿਹੜੀਆਂ ਹੈ ਵੀਹ ਫੋਗਿੰਗ ਮਸ਼ੀਨਾਂ ਵੀ ਪਹੁੰਚ ਜਾਣਗੀਆਂ। ਮਹਾਮਾਰੀ ਤੋਂ ਬਚਾਉਣਾ ਡੀਡੀਟੀ ਆ ਗਈ ਹੈ ਤੇ ਵੀਹ ਫੋਗਿੰਗ ਮਸ਼ੀਨਾਂ ਦੇ ਨਾਲ ਅਸੀਂ ਫੋਗਿੰਗ ਮਸ਼ੀਨ ਅੱਗੇ ਤੋਂ ਵੀ ਜਿਹੜੇ ਸਾਡੇ ਵੱਡੇ ਪਿੰਡ ਆ ਉਹਨਾਂ 'ਚ ਰਖਵਾ ਦਾਂਗੇ। ਮਿਤੀ ਗਿਆਰਾਂ ਸਤੰਬਰ, ਸਮਾਂ ਸਵੇਰ ਦੇ ਸਾਢੇ ਗਿਆਰਾਂ ਵਜੇ। ਆਪ ਜੀ ਨੂੰ ਇੱਕ ਜ਼ਰੂਰੀ ਜਾਣਕਾਰੀ ਇਹ ਦੇਣੀ ਹੈ ਕਿ ਡੈਮ ਦਾ ਲੈਵਲ ਘਟ ਰਿਹਾ, ਪਰ ਆਈਐਮਡੀ ਵੱਲੋਂ, ਮੌਸਮ ਵਿਭਾਗ ਦੇ ਵੱਲੋਂ ਅਗਲੇ ਕੁਝ ਦਿਨ ਹੈਵੀ ਰੇਨ ਅਲਰਟ ਆਇਆ ਹੈ ਤੇ ਇਸ ਵਕਤ ਜਿਹੜਾ ਰੇਨ ਅਲਰਟ ਉਹ